ਇਤਨਾ ਕੁਛ ਹੋਣ ਤੋਂ ਬਾਅਦ ਜੇ ਸਿਮਰਨ ਪੱਲੇ ਨਹੀਂ ਤਾਂ ਕੁਛ ਵੀ ਨਹੀਂ, ਜੇ ਰਹਿਤ ਮਰਿਆਦਾ ਨਹੀਂ ਤੇ ਕੁਛ ਵੀ ਨਹੀਂ। ਆ ਕਈ ਲੋਕ ਦੇਸੋਂ ਵਿਦੇਸ਼ ਜਾਂਦੇ ਨੇ, ਵਿਰਲੇ ਵਿਰਲੇ ਸਿੱਖੀ ਵਿੱਚ ਰਹਿ ਜਾਂਦੇ, ਬਾਕੀ ਚੁੱਪ ਹੀ ਪੱਲੀ ਆ। ਉੱਥੇ ਕੀ ਕਰਦੇ ਨੇ ਇਹ ਲੋਕ? ਇਹਨਾਂ ਲੋਕਾਂ ਦਾ ਇੱਥੇ ਵੀ ਇਹੋ ਜਿਹੇ ਕੁੱਤੇ ਕੰਮ ਕਰਨ ਤੇ, ਸ਼ਰਾਬਾਂ ਪੀਣ ਤੇ, ਸਿਰ ਮੁਨਾਉਣ ਤੇ ਜੀ ਕਰਦਾ ਸੀ, ਪਰ ਮਾਤਾ ਪਿਤਾ ਦਾ ਡਰ, ਸਮਾਜ ਦਾ ਡਰ, ਸੰਗਤਾਂ ਦਾ ਡਰ, ਕੀ ਕਹਿਣਗੇ, ਇਹ ਮੁੰਡਾ ਇਸ ਤਰ੍ਹਾਂ ਕਰਦਾ ਹੈ। ਉੱਥੇ ਜਾ ਕੇ ਇਉਂ ਫਿਰਦੇ ਨੇ ਤੇ ਚੁੱਪ ਹੀ ਭਲੀ ਹੈ। ਕੀ ਕੁਛ ਖਾ ਲੈਂਦੇ ਨੇ, ਕੀ ਪੀ ਲੈਂਦੇ ਨੇ, ਕੀ ਕਰਦੇ ਨੇ। ਸਿੱਖੀ ਛਿੱਕੇ ਤੇ ਟੰਗ ਕੇ ਰੱਖੀ ਹੈ। ਬਹੁਤ ਇਸ ਤਰ੍ਹਾਂ ਹੋ ਰਿਹਾ। ਜਿਹੜਾ ਜਾਂਦਾ ਹੈ ਉਹਨੂੰ ਸਮਝਾ ਕੇ ਘੱਲੋ। ਜੇ ਮੈਂ ਨਾ ਦੱਸਾਂ ਕਿਹੜੇ ਕਿਹੜੇ ਉੱਥੇ ਜਾ ਕੇ ਵਿਗੜ ਗਏ, ਤੁਸੀਂ ਹੈਰਾਨ ਹੋ ਜਾਓਗੇ। ਉਹ ਲੋਕ ਵਿਗੜ ਗਏ, ਕੀ ਰੱਖਿਆ ਇਹਨਾਂ ਸਿੱਖੀ ਦਾ? ਇਹ ਪੈਸਾ ਹੀ ਸਾਰਾ ਕੁਛ ਰਹਿ ਗਿਆ। ਸਤਨਾਮ ਬੇਟਾ ਆਉਣਾ ਉਹਨੇ ਥੋੜੇ ਚਿਰ ਨੂੰ, ਸਾਰੇ ਨਿਤਨੇਮ ਕਰਦੇ। ਕਹਿੰਦੇ ਮੈਂ 15-20 ਨੂੰ ਤੇ ਸਮਝਾਇਆ, ਕੇਸ ਰਖਾਏ ਨੇ, ਪਰ ਬਹੁਤਾ ਹੀ ਕੰਮ ਖਰਾਬ ਹੈ ਉੱਥੇ। ਕਿਹਨੂੰ ਕਿਹਨੂੰ ਸਮਝਾਈਏ? ਸਤਿ ਸ੍ਰੀ ਅਕਾਲ ਵੀ ਨਹੀਂ ਕਰਦੇ ਵੀ ਇਹਨੇ ਆਹੀ ਕਹਿਣਾ ਨਾ ਕੇਸ ਰੱਖੋ ਤੇ ਸਤਿ ਸ੍ਰੀ ਅਕਾਲ ਵੀ ਨਾ ਕਰੋ, ਕੰਮ ਮੁੱਕਾ। ਵਿਰਲੇ ਵਿਰਲੇ ਜਿਹੜੇ ਸਿੱਖੀ 'ਚ ਰਹਿੰਦੇ ਨੇ। ਆਹ ਜਿਹੜੇ ਬਚਨ ਨੇ ਗੁਰੂ ਗ੍ਰੰਥ ਸਾਹਿਬ ਦੇ, ਮੋਤੀ ਤਾਂ ਮੰਦਰ ਉਸਰੈ, ਉੱਥੇ ਤੇ $4 ਹੀ ਮਿਲਣੇ ਨੇ, ਹੀਰੇ ਲੱਗੇ ਹੋਣ ਮਕਾਨਾਂ ਨੂੰ, ਇੰਨਾ ਧਨ ਹੋਵੇ ਤਾਂ ਵੀ ਗੁਰੂ ਨਾਨਕ ਦੇ ਚਰਨ ਸਿੱਖ ਨਹੀਂ ਛੱਡਦੇ, ਤਾਂ ਵੀ ਨਹੀਂ ਛੱਡਦੇ। ਪਤਾ ਹੀ ਉਦੋਂ ਲੱਗਦਾ ਜਦੋਂ ਬੰਦੇ ਦੇ ਪੇਪਰ ਪੈਂਦੇ ਨੇ ਅੱਗੇ ਪਿੱਛੇ ਤੇ ਸਾਰੇ ਹੀ ਪਾਸ। ਚੰਗੇ ਪਰੌਂਠੇ ਘਰੋਂ ਖੜ ਖੜ ਕੇ ਖਾਂਦੇ ਨੇ ਸਕੂਲੇ, ਆ ਕੇ ਮਾਂ ਨੂੰ ਆਂਹਦੇ ਮੈਂ ਪਾਸ, ਮੈਂ ਪਾਸ, ਮੈਂ ਪਾਸ, ਮੈਂ ਪਾਸ, ਗੱਲੀ ਬਾਤੀ ਸਾਰੇ ਹੀ ਪਾਸ। ਜਦੋਂ ਪੇਪਰ ਪੈਂਦੇ ਨੇ ਪਤਾ ਲੱਗਦਾ ਰੋਣ ਵਾਲਾ ਮੂੰਹ ਕਰਕੇ ਆ ਜਾਂਦੇ ਨੇ ਸਿੱਖ। ਉਹ ਸੱਤਾਂ ਵਲੈਤਾਂ 'ਚ ਚਲਾ ਜਾਏ, ਮਜਾਲ ਆ ਕਿਤੇ ਡੋਲ ਜਾਏ, ਕਿਤੇ ਗਲਤੀ ਕਰ ਜਾਏ, ਭਾਵੇਂ ਇੰਨਾ ਇੰਨਾ ਕੱਟਿਆ ਜਾਏ, ਉਹ ਹੈ ਪਾਸ। ਜਿਹੜੇ ਇੱਥੇ ਹੀ ਫੇਲ ਹੋ ਗਏ, ਤੁਹਾਡੇ ਹੁੰਦੇ ਹੀ ਫੇਲ ਹੋ ਗਏ, ਇਹਨਾਂ ਨੂੰ ਕਿਉਂ ਨਹੀਂ ਜੰਮ ਲੈਣ ਆਉਣਗੇ? ਫਿਰ ਡੱਕ ਲਓਗੇ ਇਹਨਾਂ ਨੂੰ, ਰੱਬ ਦੇ ਕਾਨੂੰਨ ਬਦਲ ਦੋਗੇ, ਜੰਮਾਂ ਨੂੰ ਕਹਿ ਦੋਗੇ ਨਾ ਖੜਿਓ, ਉਹਨਾਂ ਖੜਨਾ ਹੀ ਖੜਨਾ। ਸਮਝਾਓ ਇਹਨਾਂ ਨੂੰ, ਤਾਂ ਨਹੀਂ ਵਿਗੜ ਚੱਲੀ ਜਾ। ਅੱਛਾ ਜੀ, ਹੱਦਾਂ ਬੰਨੇ ਟੱਪ ਕੇ ਮੈਂ ਸਿੱਧਾ ਸਟੇਜਾਂ 'ਤੇ ਬੋਲਾਂਗਾ, ਇੱਕ ਇੱਕ ਦਾ ਐਡਰੈਸ ਦਾ ਨਾਮ ਹੀ ਦੱਸਾਂਗਾ, ਹਜ਼ਾਰਾਂ ਲੜਕਿਆਂ ਦਾ, ਤੇ ਲਾਹ ਕੇ ਰੱਖ ਦਾਂਗਾ, ਜੋ ਮੇਰਾ ਕਿਸੇ ਕਰਨਾ ਕਰ ਲੈ। ਪਰ ਅਜੇ ਮੈਂ ਰਮਜਾਂ ਮਾਰਨਾ, ਸੁਧਰ ਜਾਓ, ਸੁਧਰ ਜਾਓ, ਸੁਧਰ ਜਾਓ, ਸੁਧਰ ਜਾਓ। ਇਹ ਸਿਰ ਮੁੰਨਣੇ ਬੰਦ ਕਰੋ, ਤੰਬਾਕੂ ਖਾਣੇ ਬੰਦ ਕਰੋ, ਅਫੀਮਾਂ ਖਾਣੀਆਂ ਬੰਦ ਕਰੋ, ਗੁਰਦੁਆਰੇ ਜਾਇਆ ਕਰੋ, ਪਾਠ ਕਰਿਆ ਕਰੋ, ਬਹੁਤਾ ਨਹੀਂ ਤੇ ਥੋੜਾ ਕਰ ਲਓ, ਰਹਿਤ ਤੇ ਰੱਖੋ।
ਕੀ ਅਸੀਂ ਸਿੱਖੀ ਦਾ ਕਮਾ ਲਿਆ, ਕਿੰਨੀ ਕੁ ਬਹਾਦਰੀ ਅਸੀਂ ਕਰ ਲਈ। ਜਦੋਂ ਅਸੀਂ ਇਤਿਹਾਸ ਸੁਣਦੇ ਹਾਂ, ਸਾਹਿਬਜ਼ਾਦੇ ਧੰਨ ਨੇ, ਧੰਨ ਧੰਨ ਨੇ, ਰੋਮ ਰੋਮ ਕਰਕੇ ਉਹਨਾਂ ਨੂੰ ਧੰਨ। ਜੋਰਾਵਰ ਸਿੰਘ ਮਹਾਰਾਜ ਜੀ 7 ਸਾਲ ਦੇ, ਕਮਾਲ ਹੈ। ਛੋਟੇ ਫਤਿਹ ਸਿੰਘ ਮਹਾਰਾਜ ਜੀ 5 ਸਾਲ ਦੇ, ਇਹ ਵੀ ਤੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਨੇ। ਅਸੀਂ ਬੱਚੇ ਖੋਨੇ, ਸਾਡਾ ਪਿਤਾ ਗੁਰੂ ਗੋਬਿੰਦ ਸਿੰਘ ਹੈ। ਕੋਈ ਸਾਡਾ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਵਾਲਾ ਕੋਈ ਲੱਛਣ ਹੈ? ਕੋਈ ਚੱਲਨੇ ਰਸਤੇ ਤੇ ਮਰ ਚੱਲੇ ਨਿੰਦਿਆ ਚੁਗਲੀ ਝੂਠ ਵਿੱਚ ਹੀ। ਕਿ ਅਸੀਂ ਹੱਕ ਹੈ ਸਾਡਾ, ਅਸੀਂ ਕਹਿ ਦਈਏ ਬਾਜਾਂ ਵਾਲੇ ਸਾਡੇ ਪਿਤਾ ਜੀ ਨੇ, ਸਾਡੀ ਰਹਿਣੀ ਬਹਿਣੀ ਉਨੀ ਉੱਚੀ ਹੈ, ਜੇ ਹੈ ਫਿਰ ਤਾਂ ਠੀਕ ਹੈ। ਧਰਮ ਪਿਤਾ ਗੁਰੂ ਗੋਬਿੰਦ ਸਿੰਘ, ਫਿਰ ਉਹ ਵੀ ਅੰਗ ਸੰਗ ਨੇ। ਜੋਗੇ ਨੂੰ ਕਿਹਾ ਜੇ ਗੁਰੂ ਜੋਗਾ ਗੁਰੂ ਤੇਰੇ ਜੋਗਾ। ਜੇ ਅਸੀਂ ਛੱਡ ਹੀ ਦਿੱਤਾ ਦਿਲੋਂ ਤੇ ਮਤ ਕੋਈ ਰਹੇ ਭੁਲੇਖੇ ਚ ਕਿ ਮਰ ਜਾਣ ਲੱਗਿਆ ਸਾਨੂੰ ਗੁਰੂ ਗੋਬਿੰਦ ਸਿੰਘ ਲੈਣ ਆਉਣਗੇ। ਜਮ ਆਉਣਗੇ ਜਮ, ਜੇ ਕੁਰਹਿਤਾਂ ਕੀਤੀਆਂ ਤੇ ਕਿਸੇ ਗੁਰੂ ਨੇ ਨਹੀਂ ਆਉਣਾ, ਇਹ ਪੱਕਾ ਸੋਚ ਲਓ।